ਮੈਂ ਸੁਖਦੇਵ ਸਿੰਘ, ਪ੍ਰਧਾਨ ਪੀੜਤ ਜਿਹੜੀ ਸਾਡੀ ਜਨਤਾ ਆ ਪੰਜਾਬ ਦੀ, ਜਿਹੜੀ ਇਮੀਗ੍ਰੇਸ਼ਨ ਵਾਲੇ ਚੱਕਰ ਵਿੱਚ ਉਹਨਾਂ ਨੇ ਸਾਨੂੰ ਜਿਹੜਾ ਐਜ ਅਹੁਦੇ ਤੇ ਖੜੇ ਕੀਤਾ। ਇਹ ਲੜਾਈ ਲੜਨ ਵਾਸਤੇ ਮੇਰੇ ਨਾਲ ਸਰਦਾਰ ਹਰਪ੍ਰੀਤ ਸਿੰਘ ਜੀ ਵੀ ਹੈਗੇ ਨੇ। ਦੋਨੇ ਸਾਨੂੰ ਦੋਨਾਂ ਜਿਹੜਾ ਸਾਡੇ ਦੋਨੇ ਜਿਹੜੇ ਗਰੁੱਪ ਨੇ ਸਾਨੂੰ ਦੋਨਾਂ ਨੋਮੀਨੇਟ ਕੀਤਾ ਹੋਇਆ।
ਕਿਸ ਕਿਸ ਇਮੀਗ੍ਰੇਸ਼ਨ ਏਜੰਟ ਦੇ ਖਿਲਾਫ ਤੁਸੀਂ ਕਰ ਰਹੇ ਹੋ, ਨਾਮ ਦੱਸੋ।
ਕੁਲਵੀਰ ਸਿੰਘ ਕੌੜਾ, ਉਹਦੀ ਨਾਲ ਵਾਈਫ ਹੈ ਰੀਤ ਕੌੜਾ।
ਕੋਈ ਫੋਟੋ ਹੈ ਤੁਹਾਡੇ ਕੋਲ?
ਜੀ।
ਉਹ ਦਿਖਾਓ।
ਇਹ ਕੁਲਵੀਰ ਸਿੰਘ ਕੌੜਾ।
ਮੀਆਂ ਬੀਬੀ ਨੇ?
ਹਾਂਜੀ।
ਇਹ ਰੀਤ ਕੌਰ ਕੌੜਾ ਹੈ ਜੀ, ਇਹ ਕੁਲਵੀਰ ਸਿੰਘ ਕੌੜਾ।
ਪਹਿਲਾਂ ਤਾਂ ਇਹ ਦੱਸੋ ਜੀ, ਇਹਨਾਂ ਨੇ ਕਿੰਨੀਆਂ ਕੰਪਨੀਆਂ ਖੋਲ੍ਹੀਆਂ ਹੋਈਆਂ ਸੀ ਤੇ ਕਿੰਨੇ ਕੁ ਲੋਕਾਂ ਨੂੰ ਠੱਗੀ ਹੋਈ ਹੈ?
ਇਹਨਾਂ ਨੇ 6 ਜਿਹੜੀਆਂ ਜੋ ਸਾਡੇ ਨੌਲੇਜ ਆ ਗਈਆਂ ਬਾਹਰ, ਪਤਾ ਨਹੀਂ ਹੋਰ ਜ਼ਿਲ੍ਹਿਆਂ 'ਚ ਕੀ ਹੋਵੇਗਾ, ਲੇਕਿਨ 6 ਕੰਪਨੀ ਇਹਨਾਂ ਨੇ ਇੱਥੇ ਮੋਹਾਲੀ ਔਰ ਚੰਡੀਗੜ੍ਹ ਖੋਲ੍ਹੀ ਹੋਈਆਂ।
ਮੋਹਾਲੀ ਤੇ ਚੰਡੀਗੜ੍ਹ ਦੇ।
ਇਹਨਾਂ ਨੇ ਲਗਭਗ 250-300 ਬੰਦਾ ਜਿਹੜਾ ਇਸ ਤੋਂ ਵੱਧ ਜਿਹੜਾ ਇਹਨਾਂ ਨੇ ਸਕੈਮ ਕੀਤਾ ਹੋਇਆ, ਜਿਹਦੇ ਅਮਾਉਂਟ 400 ਜਾਂ 300, 350, 400, 500 ਕਰੋੜ ਦੇ ਕਰੀਬ ਵੀ ਬਣਦਾ।
ਸੁਣਨ ਚ ਇਹ ਵੀ ਆਇਆ ਜੀ, ਇਹਨਾਂ ਨੇ ਕੋਈ ਅੰਬਾਲੇ ਬਣਿਆ ਕੰਪਨੀ ਵੀ ਖੋਲੀ ਹੈ।
ਕਿਹੜੇ ਕਿਹੜੇ ਕੰਪਨੀਆਂ ਇਹਨਾਂ ਦੀਆਂ ਹੈਗੀਆਂ ਜਿਹੜੀਆਂ ਬੰਦ ਹੋ ਗਈਆਂ?
ਦਾ ਯੈਲੋ ਲੀਫ, ਦਾ ਵੀਜ਼ਾ ਲੈਂਡ,
82 ਸੈਕਟਰ ਮੋਹਾਲੀ,
ਵੀਜ਼ਾ ਲੈਣ।
ਸਰਦਾਰ ਵੀਜ਼ਾ ਵਾਲੇ, ਮੂਵ ਟੂ ਅਬਰੋਡ, ਹੀਰਾ ਕੰਸਲਟਿੰਗ ਵਾਲੇ, ਛੇ ਹੈ ਟੋਟਲ। ਇੱਕ ਹੋਰ ਹੈ, ਪਤਾ ਨਹੀਂ ਕਿਹੜੇ, ਨਾਮ ਭੁੱਲ ਗਿਆ।
ਬਾਸਤ ਇਮੀਗ੍ਰੇਸ਼ਨ, ਇੱਕ ਬਾਸਤ।
ਬਹੁਤ ਹੀ ਹਾਂ ਛੇ।
ਕਿੰਨੇ ਕੁ ਪੈਸਿਆਂ ਦੀ ਠੱਗੀ ਦੀ ਤੁਹਾਡੇ ਇਸ ਵਕਤ ਤੁਹਾਡੀ ਇਨਫੋਰਮੇਸ਼ਨ ਹੈਗੀ ਹੈ ਜੀ ਇੰਨੀ ਕੁ
ਜਿਹੜੀ ਸਾਡੇ ਕੋਲ ਲਿਸਟ ਹੈਗੀ ਹੈ, ਲਗਭਗ ਉਹਨਾਂ ਹੀ ਦੇ 5, 5.25 ਕਰੋੜ ਦੇ ਕਰੀਬ ਹੈ।
ਉਹਦੇ ਇੱਕ
ਇੱਕ ਇੱਕ ਕੰਪਨੀ ਦੀ ਸਿਰਫ ਦਾ ਵੀਜ਼ਾ ਲੈਂਡ ਦੀ ਜਿਹੜੀ 5 5.5 ਕਰੋੜ ਦੀ ਲਿਸਟ ਸਾਡੇ ਕੋਲ ਮੌਜੂਦ ਹੈ, ਜਿਹਦੇ ਵਿੱਚ ਤਕਰੀਬਨ 100 ਬੰਦਾ ਹੈ।
ਇੱਕ ਵੀਜ਼ਾ ਲੈਂਡ ਵਾਲਿਆਂ ਦਾ।
ਤੁਸੀਂ ਪੁਲਿਸ ਕੋਲ ਅਪਰੋਚ ਕੀਤੀ?
ਬਹੁਤ ਚੰਗੀ ਤਰ੍ਹਾਂ ਜੀ। ਸਾਨੂੰ ਮਹੀਨਾ ਹੋ ਗਿਆ।
ਕੀ ਕੀ ਜਵਾਬ ਸੀ ਐਸਐਸਪੀ ਸਾਹਿਬ ਨੂੰ?
ਐਸਪੀ ਸਾਹਿਬ ਨੂੰ ਮਿਲੇ, ਉਹ ਕਹਿੰਦੇ ਤੁਸੀਂ ਚਲੋ ਥਾਣਿਆਂ ਵਿੱਚ, ਜਿਹੜੇ ਤੁਹਾਡੇ ਸੰਬੰਧਿਤ ਥਾਣੇ ਆ ਉੱਥੇ। ਨਵਾਂ ਹੀ ਇੱਕ ਫਾਰਮੂਲਾ ਹੈ ਕਿ ਭਾਈ ਅਸੀਂ ਤਾਂ ਤਿੰਨ FRA ਕਰ ਸਕਦੇ ਆ, ਉਹ ਵੀ ਤਿੰਨ ਤਿੰਨ ਬੰਦੇ, ਕੋਈ ਕਹਿੰਦਾ ਪੰਜ ਪਾਵਾਂਗੇ, ਤਿੰਨ ਤਿੰਨ ਬੰਦੇ ਪਾ ਗਏ। ਇੱਕ ਮਹੀਨਾ ਹੋ ਗਿਆ, ਲਾਰੇ ਲੱਗੀ ਜਾ ਰਹੇ, ਬੱਚੇ ਜਰਾ ਤੇਲ ਫੂਕ ਕੇ ਆਉਂਦੇ, ਕੋਈ ਬੱਸਾਂ ਦਾ ਕਿਰਾਇਆ ਖਰਚ ਕੇ ਆਉਂਦੇ, ਲੇਕਿਨ FRA ਦਰਜ ਨਹੀਂ ਹੋ
ਤੁਹਾਨੂੰ ਲੱਗਦਾ ਵੀ ਕਿਤੇ ਨਾ ਕਿਤੇ ਪੁਲਿਸ ਉਹਨਾਂ ਦੇ ਨਾਲ ਮਿਲੀ ਹੋਈ ਹੈ?
ਰਹੀ। ਇੱਥੋਂ ਤੱਕ ਮਿਲੀ, ਮੈਂ ਛੋਟਾ ਮੂੰਹ ਬੜੀ ਬਾਤ ਵਾਲੀ ਗੱਲ ਕਰਦਾ ਕਿ ਹੋ ਸਕਦਾ ਸਾਡੇ ਕੋਲ ਕਲੂ ਲੈ ਕੇ ਉਹਨਾਂ ਨੂੰ ਇਨਫੋਰਮੇਸ਼ਨ ਦਿੱਤੀ ਜਾ ਰਹੀ ਹੋਵੇ।
ਵੀ ਜਾਂ ਇਨਫੋਰਮੇਸ਼ਨ ਨਹੀਂ ਦਿੱਤੀ ਜਾ ਰਹੀ ਹੈ ਜਾਂ ਉਹਨਾਂ ਤੇ ਕੋਈ ਕਾਰਵਾਈ ਨਹੀਂ ਹੋ ਰਹੀ, ਪੁਲਿਸ ਇਹਦਾ ਮਤਲਬ ਨਾਲ ਹੀ ਮਿਲੀ ਹੋਈ।
ਬਿਲਕੁਲ ਨਹੀਂ, ਕੁਝ ਕੁਝ ਜਿਹੜੇ ਕਲੀਅਰ ਕੱਟ ਗੱਲਾਂ ਸਾਹਮਣੇ ਆਉਂਦੀਆਂ ਸਾਰੇ, ਜਦੋਂ ਸਾਰੇ ਪੜ੍ਹੇ ਲਿਖੇ ਸਾਡੇ ਬੰਦੇ, ਸਾਰੇ ਪਰਿਵਾਰ ਇੰਟੈਲੀਜੈਂਟ ਆ ਸਾਰੇ। ਸਾਡੇ ਕੋਲੋਂ ਪੁੱਛਿਆ ਜਾ ਰਿਹਾ ਕਿ ਤੁਸੀਂ ਕੀ ਉਹਨਾਂ ਦਾ ਦੇਖਿਆ, ਕਿਹੜੀ ਕੋਠੀ ਦੇਖੀ ਤੇ ਕਿਹੜੀ ਪ੍ਰਾਪਰਟੀ ਦੇਖੀ, ਉਹ ਲਿਖਿਆ ਜਾ ਰਿਹਾ।
ਤੁਹਾਡੀ ਬਿਆਨ ਦਿੱਤੇ ਜਾ ਰਹੇ।
ਸਾਡੇ ਅਸੀਂ ਤਾਂ ਹੈਰਾਨ ਇਸ ਗੱਲ ਤੋਂ ਕਿ ਸਰਕਾਰ ਕਿਤੇ ਇਹ ਕਾਨੂੰਨ ਸਾਡੀ ਏਜੰਸੀ ਨੂੰ ਦੇ ਦੇਵੇ, ਜਿਹੜੀ ਅਸੀਂ ਏਜੰਸੀ ਆਪਣੀ ਯੂਨੀਅਨ ਜਿਹੜੀ ਬਣਾਈ ਆ, ਇਹਨਾਂ ਨੂੰ ਦੱਸ ਦੇਵਾਂਗੇ 15 ਦੇ ਰਿਕਾਰਡ ਕੱਢ ਕੇ ਬੰਦੇ ਕਿੱਥੇ ਕਿੱਥੇ ਲੁਕੇ ਹੋਏ ਆ।
ਸਾਨੂੰ ਪੁੱਛ ਕੇ ਲਿਖ ਰਹੇ ਨੇ ਵੀ ਕਿੱਥੇ ਕੋਠੀ ਹੈ, ਦੱਸੋ।
ਉਹ ਬੱਚੇ ਵੀ ਇੱਥੇ ਪੜ੍ਹਦੇ ਨੇ, ਉਹਨਾਂ ਦੇ ਸਕੂਲਾਂ 'ਚ ਬੱਚੇ ਪੜ੍ਹਦੇ ਪਏ ਨੇ।
ਹੁਣ ਤੁਹਾਡਾ ਅੱਗੇ ਕੀ ਹੋਵੇਗਾ, ਨੈਕਸਟ ਕੋਰਸ ਆਫ ਐਕਸ਼ਨ ਅਗਲਾ, ਜੇ ਤੁਹਾਡੀ ਸਰਕਾਰ ਦੁਆਰੇ ਨਹੀਂ ਸੁਣੀ ਜਾਂਦੀ, ਪੁਲਿਸ ਨਹੀਂ ਸੁਣੀ?
ਇਹ ਦੇਖੋ ਜੀ, 8ਵੇਂ ਮਹੀਨੇ ਦੀ ਐਸਐਸਪੀ ਸਾਹਿਬ ਦੇ ਗਈ ਹੋਈ ਹੈ ਦਵਿੰਦਰ ਸਿੰਘ ਵੱਲੋਂ ਤੇ ਮੰਜੂ ਬਾਲਾ ਵੱਲੋਂ। ਇਹ AHTU Mohali ਨੂੰ ਮਾਰਕ ਕਰ ਦਿੰਦੇ ਨੇ ਜੀ। ਇਹ ਬਾਕੀ 8ਵੇਂ ਮਹੀਨੇ ਤੋਂ ਲੈ ਕੇ
ਮੈਂ ਅਗਲੀ ਗੱਲ ਸ਼ੇਅਰ ਕਰ ਦਿੰਦਾ। ਅਸੀਂ ਅੱਜ ਤੋਂ ਲਗਭਗ 20-25 ਦਿਨ ਪਹਿਲਾਂ ਮੈਂ ਸਾਰਿਆਂ ਨੂੰ ਕਿਹਾ ਵੀ ਆਪਾਂ ਮਿਲਣਾ, ਕੁਲਦੀਪ ਸਿੰਘ ਧਾਲੀਵਾਲ ਜੀ ਹੈਗੇ ਨੇ, ਮੰਤਰੀ ਸਾਹਿਬ ਨੇ, ਉਹ ਅੱਜ ਨਾਲੇ ਸਾਡੇ ਸਾਰੇ ਫਿਰ ਤੇਲ ਫੂਕ ਕੇ ਗਏ। ਚਲੋ ਗੱਲ ਸਾਡੀ ਸੁਣੀ, ਉਹਨਾਂ ਨੇ ਗਾਂਹ ਫੋਨ ਵੀ ਕੀਤਾ ADGP Punjab. ਅਸੀਂ ਪਹੁੰਚੇ, ਉੱਥੇ ਵੀ ਸਾਨੂੰ ਮਿੱਠੇ ਮਿੱਠੇ, ਮਿੱਠੇ ਮਿੱਠੇ, ਜਿਹਨੂੰ ਆਪਾਂ ਛਿੱਤਰ ਹੀ ਕਹਿ ਸਕਦੇ ਹਾਂ, ਮਾਰੇ ਗਏ। ਤੁਸੀਂ ਕਿਉਂ ਇਹ ਕੀਤਾ ਫਲਾਣਾ, ਤੂੰ ਕੀ ਕੀਤਾ ਇਹ, ਤੁਸੀਂ ਕਿਉਂ ਪੈਸੇ ਭੇਜੇ ਫਲਾਣਾ। ਉੱਥੇ ਵੀ ਸਾਨੂੰ ਟੌਰਚਰ ਕੀਤਾ ਗਿਆ। ਫਿਰ ਥੱਲੇ ਮੁਕੇਰੀਆਂ ਦਾ ਮੌਕਾ ਮਿਲਿਆ ਮੈਨੂੰ ਸੀਐਮ ਸਾਹਿਬ ਦੇ ਨਾਲ ਪੇਪਰ ਦੇਣ ਦਾ। ਮੈਂ ਆਪਣੀ ਫਾਈਲ ਬਣਾ ਕੇ ਉੱਥੇ ਵੀ ਜਿੰਨੀ ਮੇਰੀ ਜਥੇਬੰਦੀ ਸਾਰੀ ਫਾਈਲ ਬਣਾ ਕੇ ਉੱਥੇ ਵੀ ਮੈਂ ਪੇਸ਼ ਕੀਤੀ। ਪਰ ਉਹ ਵੀ ਲੱਗਦਾ ਉਹ ਬਸ ਉਹ ਜਿੱਦਾਂ ਉਹ ਲੋਕਾਂ ਨੇ ਚਾਹ ਪੀ ਕੇ ਡੱਬੇ ਸਿੱਟੇ ਸੀ ਉਹਦੇ ਵਿੱਚ ਕੱਪ ਡਸਟਬਿਨ 'ਚ, ਸ਼ਾਇਦ ਉੱਥੇ ਹੀ ਨਾ ਕਿਤੇ ਗਿਰ ਗਈ ਹੋਵੇ, ਮੈਨੂੰ ਨਹੀਂ ਪਤਾ ਉਹਦੇ ਬਾਰੇ।
ਜੇ ਕਾਰਵਾਈ ਨਹੀਂ ਹੁੰਦੀ ਹੈ ਤੇ ਕੋਈ ਅਗਲਾ ਪਲਾਨ ਆਫ ਐਕਸ਼ਨ ਕੀ ਹੈ?
ਅਗਲਾ ਪਲਾਨ, ਪਰਮਾਤਮਾ ਕਿਰਪਾ ਕਰਨ, ਅਸੀਂ ਇਹਨਾਂ ਜਿਹੜੇ ਸਾਡਾ ਪੀੜਤ ਪਰਿਵਾਰ ਉਹਨਾਂ ਨੂੰ ਇੱਕ ਨਿਆਂ ਦਿਵਾਉਣ ਵਾਸਤੇ ਅਸੀਂ ਆਪਣੀਆਂ ਬਹੁਤ ਤਗੜੀਆਂ ਬਾਜ਼ੀਆਂ ਖੇਡਾਂਗੇ। ਅਸੀਂ ਜ਼ੋਰ ਲਾਵਾਂਗੇ, ਸਿਰ ਧੜ ਦੀ ਬਾਜ਼ੀ ਲਾਵਾਂਗੇ ਕਿ ਜਨਤਾ ਜਿਹੜੀ ਖਰਾਬ ਹੋਈ ਇਹਨਾਂ ਨੂੰ ਅਸੀਂ ਨਿਆਂ ਦਵਾ ਸਕੀਏ, ਇਹਨਾਂ ਨੂੰ ਪੈਸੇ ਜਿਹੜੇ ਵਾਪਸ ਕਰਾ ਸਕੀਏ। ਕਰੋੜਾਂ ਰੁਪਈਆ ਅਸੀਂ ਜਨਤਾ ਨੂੰ ਵਾਪਸ ਕਰਾਉਣਾ ਸਾਡਾ ਹਰੇਕ ਹੀਲਾ ਹਰੇਕ ਪੱਖੋਂ ਹੋਏਗਾ। ਉਹ ਅਸੀਂ ਇਹਨਾਂ ਦੇ ਦੁਬਾਰੇ ਜਾ ਜਾ ਬੈਠਾਂਗੇ, ਸੀਐਮ ਹਾਊਸ ਬੈਠਾਂਗੇ, ਸੀਐਮ ਦਾ ਜਿਹੜਾ ਆਫਿਸ ਉੱਥੇ ਬੈਠਾਂਗੇ ਜਾ ਕੇ। ਜੀ ਵਿਧਾਨ ਸਭਾ ਦੇ ਘਿਰਾਓ ਤਾਂ ਨਹੀਂ ਅਸੀਂ ਕਹਿ ਸਕਦੇ ਕਿ ਉਹ ਤਾਂ ਅਸੀਂ ਜ਼ਾਲਮਾਨਾ ਕੰਮ ਨਹੀਂ ਕਰਾਂਗੇ। ਅਸੀਂ ਤਾਂ ਸ਼ਾਂਤੀਪੂਰਵਕ ਜਿਹੜਾ ਅਸੀਂ ਧਰਨਾ ਦੇ ਕੇ ਬੈਠੇ, ਰਾਹ ਦੇ ਟੈਂਟ ਲਾ ਕੇ ਆਪਣਾ।
ਕੋਈ FIR ਇਹਨਾਂ ਦੇ ਖਿਲਾਫ ਹੋਈ ਹੈ? ਤੁਸੀਂ ਕਹਿ ਰਹੇ ਸੀ ਕੁਝ ਪਰਚੇ ਹੋਏ।
ਕਾਫੀ ਹੋ ਗਏ ਨੇ, ਲਗਭਗ 30-35, ਜੋ ਨੌਲੇਜ ਆਇਆ 35 ਦੇ ਕਰੀਬ ਪਰਚੇ ਦਰਜ ਹੋ ਚੁੱਕੇ ਆ। 35 ਪਰਚੇ, ਲੇਕਿਨ ਕਲਾਇੰਟ 100 ਦੇ ਕਰੀਬ ਟੱਪ ਗਿਆ।
ਅਰੈਸਟ ਕੋਈ ਨਹੀਂ?
ਨੋ, ਇੱਕ ਅਰੈਸਟ ਹੋਈ ਆ ਉਹ, ਹਾਂ, ਇੱਕ ਅਰੈਸਟ ਹੋਈ ਆ, ਨਾਮ
ਕੇਡੀ ਸਿੰਘ।
ਖੁਸ਼ਦੀਪ ਸਿੰਘ। ਉਹ ਕਹਿੰਦੇ ਉਹਨੂੰ ਪੁਲਿਸ ਕਹਿ ਰਹੀ ਹੈ ਤੇ ਵਿਚਾਰਾ ਉੱਥੇ ਉਹਨਾਂ ਦਾ ਨੌਕਰ ਸੀ। ਉਹ ਵਿਚਾਰੇ ਨੇ ਜਿਹੜੇ ਮੇਰੇ ਨਾਲ ਦੇ ਪਰਿਵਾਰ ਨੇ ਕਿਸੇ ਨੂੰ ਚੈੱਕ ਦਿੰਦਾ, ਮੈਂ ਫੋਟੋ 'ਚ ਵੀ ਦੇਖਿਆ, ਉਹ ਚੈੱਕ ਦੇ ਰਿਹਾ, ਉਹਨੂੰ ਵਾਪਸ ਚੈੱਕ ਕਰਦਾ ਵੀ ਤੇਰੇ ਪੈਸੇ ਪਾਈ ਤੇਰੇ ਵਾਪਸ ਆ ਜਾਣਗੇ। ਉਹਨੂੰ ਪੁਲਿਸ ਕਹਿ ਰਹੀ ਆ ਵਿਚਾਰਾ। ਉਹ ਹੁਣ ਰੋਪੜ ਜੇਲ੍ਹ ਵਿੱਚ ਉਹਨੂੰ ਚਲਾ ਗਿਆ, ਉਹ ਭੇਜਤਾ, ਉਹ ਜਿਹੜਾ ਰਿਮਾਂਡ ਹੁੰਦਾ, ਜਿਹੜਾ ਨਿਆਂਇਕ ਰਿਮਾਂਡ, ਉਹ ਚਲਾ ਗਿਆ।